ਸਰਦਾਰ ਹਮੀਰ ਸਿੰਘ ਜੀ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸਰਕਾਰ ਸਫਾਈਆਂ ਦਿੰਦੀ ਨਜ਼ਰ ਆ ਰਹੀ ਹੈ। ਵੱਖੋ ਵੱਖ ਮਾਧਿਅਮ ਤੇ ਉਹ ਆਪਣੇ ਪਲੇਟਫਾਰਮਾਂ ਦੇ ਉੱਤੇ ਹੁਣ ਇੰਝ ਹੈ ਜਿਵੇਂ ਸਫਾਈ ਵੀ ਦੇ ਰਹੀ ਹੈ ਤੇ ਉਹਨੂੰ ਕੁਝ ਦਰੁਸਤ ਕਰਕੇ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੀ ਹੈ ਕਿ ਨਹੀਂ, ਇਹ ਇਕੱਲੀ ਕੱਟੀ ਹੋਈ ਬਰਫੀ ਨਹੀਂ, ਅਸੀਂ ਇਹਦੇ ਤੇ ਵਰਕ ਵੀ ਲਾਤਾ, ਵਰਕ ਲਾਉਣ ਦੀ ਕੋਸ਼ਿਸ਼ ਹੈ ਤੇ ਉਸ ਨੂੰ ਅੱਜ ਅਮਲੀ ਜਾਮਾ ਪਹਿਨਾਇਆ ਜਾਊਗਾ। ਜਿਹੜੀ ਕੈਬਨਿਟ ਦੀ ਬੈਠਕ ਹੈ ਉਹਦੇ ਵਿੱਚ ਕੀ ਕੁਝ ਲੈਂਡ ਪੂਲਿੰਗ ਪਾਲਿਸੀ 'ਚ ਸੁਧਾਈ ਕਰਕੇ ਉਸ ਨੂੰ ਹੋਰ ਲੋਕ ਲੁਭਾਉਣਾ ਜਾਂ ਉਸ ਨੂੰ ਪ੍ਰਚਾਰ ਦਾ ਹੋਰ ਤਰੀਕੇ ਨਾਲ, ਇਹਦੇ ਬਾਵਜੂਦ ਵੀ ਜਥੇਬੰਦੀਆਂ ਵੱਲੋਂ, ਕਿਸਾਨ ਧਿਰਾਂ ਵੱਲੋਂ, ਪਿੰਡਾਂ ਵੱਲੋਂ ਜਿਵੇਂ ਸਾਹਮਣੇ ਆਇਆ ਜਾ ਰਿਹਾ ਕਿ ਸਰਕਾਰ ਦੀ ਮੁਸ਼ਕਲ ਹੋਰ ਵੱਧ ਸਕਦੀ ਹੈ। ਕੈਬਨਿਟ ਦੀ ਬੈਠਕ ਤੋਂ ਗੱਲ ਛੋਇਓ ਜੀ।
ਕਦੇ ਕਦੇ ਕੈਬਨਿਟ ਬੈਠਕ 3-3 ਮਹੀਨੇ ਨਹੀਂ ਹੋਈ ਤੇ ਹੁਣ ਲਗਭਗ ਹਫ਼ਤੇ 'ਚ ਡੇਲੀ ਵਾਂਗ ਬੁਲਾਈ ਜਾ ਰਹੀ ਹੈ, ਕਿਉਂਕਿ ਸਰਕਾਰ ਨੂੰ ਇਹ ਲੱਗਦਾ ਵੀ ਫਟਾਫਟ ਕਰ ਲਓ ਜੋ ਵੀ ਚੀਜ਼ ਹੈ। ਅਜੇ ਵੀ ਕੋਈ ਐਡੀ ਜਲਦੀ ਨਹੀਂ ਹੁੰਦੀ, 4 ਦਿਨ ਹੋਰ ਦੇਖ ਲੈਂਦੇ, ਦੂਜੇ ਕਿਸਾਨਾਂ ਨਾਲ ਚਰਚਾ ਕਰ ਲੈਂਦੇ ਜਾਂ ਬਾਕੀ ਦੀਆਂ ਚੀਜ਼ਾਂ। ਬਿਲਕੁਲ ਇਹ ਪਾਲਿਸੀ ਹੀ ਤੀਜੀ ਵਾਰ ਅਮੈਂਡ ਹੋ ਰਹੀ ਹੈ। ਮਤਲਬ ਸਰਕਾਰ ਆਪਣੀ ਪਾਲਿਸੀ ਨੋਟੀਫਿਕੇਸ਼ਨ ਤੋਂ ਬਾਅਦ, ਇੱਕ ਤਾਂ ਹੁੰਦਾ ਵੀ ਚਲੋ ਪਹਿਲਾਂ ਹੋ ਜੇ, ਚਰਚਾ ਹੋ ਜੇ। ਜਿਵੇਂ bhagwant mann ਹੋਣੀ ਇੱਕ ਵਾਰ ਗਏ ਸੀ ਲੁਧਿਆਣੇ, ਲੁਧਿਆਣੇ ਇਹ ਪਾਲਿਸੀ ਇੱਥੋਂ ਮਨਜ਼ੂਰ ਹੋ ਗਈ ਸੀ, ਕਹਿੰਦੇ ਮੈਂ ਤੁਹਾਡੀ ਰਾਏ ਲੈਣ ਆਇਆ, ਤੁਹਾਡੀ ਰਾਏ ਲੈਣ ਤੋਂ ਬਾਅਦ ਅਸੀਂ ਇਹਨੂੰ ਕਰਾਂਗੇ। ਤੁਸੀਂ ਨੋਟੀਫਿਕੇਸ਼ਨ ਕਰ ਚੁੱਕੇ ਹੋ ਤੇ ਉਸ ਤੋਂ ਬਾਅਦ ਰਾਏ ਲੈਣ ਜਾਂਦੇ ਹੋ, ਰਾਏ ਪਹਿਲਾਂ ਲੈ ਲਓ ਤਾਂ ਜ਼ਿਆਦਾ ਚੰਗੀ ਗੱਲ। ਹੁਣ ਜਿਵੇਂ ਇਹਨਾਂ ਨੇ ਕਿਸਾਨ ਬੁਲਾਏ ਸੀਗੇ, ਕੱਲ੍ਹ ਹੀ ਹੈ ਜੀ, ਉਹ ਕਿਸਾਨ ਬੁਲਾਏ, ਕਹਿੰਦੇ ਜੀ ਅਸੀਂ 164 ਪਿੰਡਾਂ ਚੋਂ ਬੁਲਾ ਲਏ। ਹਜੇ ਤੱਕ ਤਾਂ ਸਾਰੇ ਲੋਕਾਂ ਨੂੰ ਇਹੀ ਨਹੀਂ ਪਤਾ ਸਾਡੇ ਪਿੰਡੋਂ ਕੌਣ ਗਿਆ ਸੀਗਾ, ਕਿਹੜਾ ਬੰਦਾ, ਉਹਦੀ ਜੇ ਫੋਟੋ ਵੀ ਜਾਰੀ ਕਰ ਦਿੰਦੇ ਜਾਂ ਵੀਡੀਓ ਜਾਰੀ ਕਰ ਦਿੰਦੇ ਤਾਂ ਲੋਕਾਂ ਨੂੰ ਪਤਾ ਲੱਗਦਾ ਕਿ ਕੌਣ ਕਿਸਾਨ ਗਏ ਸੀਗੇ, ਕਿਹੜੇ ਉੱਥੇ ਦੇ ਆਏ ਅਰਜੀ ਲਿਖ ਕੇ ਤੇ ਕਿਹੜੇ ਨਹੀਂ ਆਏ। ਪਰ ਹੁਣ ਕਿਉਂਕਿ ਉਹ ਥੋੜ੍ਹਾ ਜਿਹਾ ਰੇਟ ਚੱਕ ਰਹੇ ਨੇ ਇਸ ਪੱਧਰ ਦੇ ਉੱਤੇ ਵੀ ਲੋਕਾਂ ਨੂੰ ਇਹ ਲੱਗੇ ਕਿ ਜੀ ਚਲੋ ਜੇ ਫਿਰ ਵੀ ਸਾਨੂੰ ਲੱਖ ਰੁਪਇਆ ਵੀ ਮਿਲਦਾ ਰਹੂਗਾ ਤਾਂ ਕੀ ਹੈ, ਜੇ ਉਹ ਥੋੜ੍ਹਾ ਜਿਹਾ ਇੱਕ। ਔਰ ਉਹ ਸਾਰੇ ਮਾਮਲੇ ਦੇ ਵਿੱਚ ਪਹਿਲੀ ਗੱਲ ਤਾਂ ਇਹ ਜਵਾਬ ਨਹੀਂ bhagwant mann ਹੋਣੀ ਦੇ ਰਹੇ ਕਿ ਤੁਸੀਂ ਜਿਹੜਾ ਨੋਟੀਫਿਕੇਸ਼ਨ ਕੀਤਾ ਹੈ ਉਹ ਪੰਜਾਬ ਲੈਂਡ ਐਕੁਜੀਸ਼ਨ ਐਕਟ 1913 ਜਿਹੜਾ ਹੈ, ਜਿਹਨੂੰ LARR ਜਿਹੜਾ ਕਹਿੰਦੇ ਨੇ, ਰੀਸੈਟਲਮੈਂਟ, ਰੀਹੈਬਿਲਿਟੇਸ਼ਨ ਸਾਰਾ ਕੁਝ ਹੈ, ਉਹਦੇ ਸੈਕਸ਼ਨ 11 ਤਹਿਤ ਕੀਤਾ ਹੈ ਨਾ, ਜਿਹਦੇ 'ਚ ਇੱਕ ਐਕਵਾਇਰ ਕਰਨ ਦਾ ਤਰੀਕਾ, ਨਾਲ ਤੁਸੀਂ ਲਿਖਤਾ ਇਹ ਵਲੰਟੀਅਰਲੀ ਹੈ, ਤਾਂ ਫਿਰ ਇੰਨੇ ਵੱਡੇ ਦਾਇਰੇ ਦਾ ਨੋਟੀਫਿਕੇਸ਼ਨ ਹੈ ਕਿਵੇਂ ਹੋ ਗਿਆ ਕਿ ਇਹ ਜ਼ਮੀਨ ਐਕਵਾਇਰ ਹੋਣੀ ਹੈ? ਵਲੰਟਰਲੀ ਤਾਂ ਇਹ ਹੁੰਦਾ ਕਿ ਤੁਸੀਂ ਇੱਕ ਪਾਲਿਸੀ ਦਿੰਦੇ ਹੋ, ਨੋਟੀਫਿਕੇਸ਼ਨ ਦੀ ਓਨਾ ਚਿਰ ਲੋੜ ਨਹੀਂ, ਜਿੰਨੀਆਂ ਅਰਜ਼ੀਆਂ ਆਉਣਗੀਆਂ ਉਹਦੇ ਹਿਸਾਬ ਨਾਲ ਨੋਟੀਫਿਕੇਸ਼ਨ ਕਰਿਓ ਕਿ ਸਾਡੇ ਇੰਨਾ ਇੰਟਰਸਟਿਡ ਪਾਰਟੀ ਆ ਗਈ, ਆਹ ਨੰਬਰਾਂ ਵਾਲੇ ਬੰਦੇ ਸਾਡੇ ਕੋਲ ਅਰਜ਼ੀਆਂ ਦੇਤੀਆਂ ਤੇ ਉਸ ਤੋਂ ਬਾਅਦ ਨੋਟੀਫਾਈ ਕਰ ਲੈਂਦੇ ਆ। ਫਿਰ ਤਾਂ ਉਹ ਚੀਜ਼ ਚਾਹੀਦੀ ਸੀ। ਤੇ ਉਲਟੇ ਪਾਸੇ ਕਿਉਂ ਚੱਲ ਰਹੇ ਨੇ, ਲੋਕਾਂ ਨੂੰ ਇਹ ਕਿਉਂ ਗੁੰਮਰਾਹ ਕਰ ਰਹੇ ਨੇ ਵੀ ਆਹ ਚੀਜ਼ ਹੈ। ਦੂਜੀ ਗੱਲ, ਹੁਣ ਪਹਿਲਾਂ ਇੱਕ ਬਦਲਿਆ, ਉਹ ਛੋਟਾ ਜਿਹਾ ਇੱਕ ਨਵਾਂ ਆਰਡਰ ਕੱਢਿਆ ਉਸੇ ਪਾਲਿਸੀ ਦੇ ਵਿੱਚ ਕਿ ਜੀ ਛੋਟੇ ਕਿਸਾਨਾਂ ਦਾ ਕੀ ਬਣੂਗਾ। ਚਲੋ ਉਹਨੂੰ ਉਹ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਕਿ 8 ਬੰਦਿਆਂ ਨੂੰ ਮਿਲ ਕੇ ਕਹਿ ਦਿਓ ਵੀ ਚੱਲ ਤੁਸੀਂ ਮਿਲ ਕੇ ਸਾਂਝਾ ਕਰ ਲਿਓ, ਪਲਾਟ ਲੈ ਲਿਓ, ਜੇ ਬਾਕੀ ਦੀ ਗੱਲ ਹੈ।
ਤੇ ਤੀਜਾ ਹੁਣ ਕਹਿੰਦੇ ਨੇ ਇਹ ਕਰਨਾ ਪਏਗਾ ਕਿਉਂਕਿ 50,000 ਰੁਪਈਆ ਕਰਤਾ ਤੁਸੀਂ 30 ਤੋਂ, ਤੁਰੰਤ ਦਿਆਂਗੇ। ਉਦੋਂ ਬਾਅਦ ਜਦੋਂ ਉਹਦਾ ਕਬਜ਼ਾ ਲਓਗੇ, ਜਦੋਂ ਉਹਨੂੰ ਡਿਵੈਲਪ ਕਰਨਾ ਸ਼ੁਰੂ ਕਰੋਗੇ, ਫਿਰ 1 ਲੱਖ ਰੁਪਇਆ ਦਿਆ ਕਰਾਂਗੇ। ਹੁਣ ਇਹ ਟੈਕਨੀਕਲੀ ਪਾਲਿਸੀ 'ਚ ਅਮੈਂਡਮੈਂਟ ਕਰਨੀ ਪਏਗੀ, ਇਹ ਸੋਧ ਕਰਨੀ ਪਏਗੀ, ਇਹ ਕੈਬਨਿਟ ਦੀ ਅਪਰੂਵਲ ਨਾਲ ਹੀ ਹੋਏਗੀ, ਕੈਬਨਿਟ ਦੇ ਵਿੱਚ ਪਹਿਲਾਂ ਮਨਜ਼ੂਰ ਹੋਏਗਾ। ਹੋਰ ਸੰਭਵ ਹੈ ਕਿ ਹੋਰ ਰਾਇਆਂ ਵੀ ਲੋਕਾਂ ਦੀਆਂ ਆਉਣ, ਫੀਡਬੈਕ ਤਾਂ ਇਹਨਾਂ ਕੋਲ ਆ ਰਹੀ ਹੋਏਗੀ ਕਿ ਹੋਰ ਕੀ ਕੀ ਕਰ ਸਕਦੇ ਆ ਜਿਹਦੇ ਨਾਲ ਜ਼ਮੀਨ ਜ਼ਰੂਰ ਲੈਣੀ ਹੈ ਜਿਵੇਂ ਮਰਜ਼ੀ ਹੋਇਆ। ਕੀ ਇਹਦੇ ਤੇ ਵੀ ਦੱਸਣਗੇ ਉਹ ਇਹ ਤੋਂ ਬਾਅਦ ਅੱਜ ਦੀ ਕੈਬਨਿਟ 'ਚ ਕਿ ਮੰਨ ਲਓ ਤੁਸੀਂ 1 ਲੱਖ ਰੁਪਇਆ ਦੇ ਕੇ ਕੁਝ ਕਿਸਾਨਾਂ ਨੂੰ ਕਹਿਤਾ ਵੀ ਚਲੋ ਜੀ ਲੱਖ ਦਿੰਦੇ ਹਾਂ, ਵੈਸੇ ਤਾਂ ਇੰਨੇ ਪੈਸੇ 164 ਪਿੰਡ ਨੇ, ਲਗਭਗ 65,000 ਏਕੜ ਤੁਸੀਂ ਲੈਣੀ ਹੈ। 65,000 ਏਕੜ ਨੂੰ ਜੇ 1 ਲੱਖ ਨਾਲ ਤੁਸੀਂ ਗੁਣਾ ਕਰੋ ਕਿੰਨੇ ਪੈਸੇ ਬਣਦੇ ਨੇ? ਇੰਨੇ ਪੈਸੇ ਤੁਹਾਡੇ ਕੋਲ ਹੈਗੇ ਨੇ? ਨਹੀਂ ਹੈ, ਤੁਹਾਨੂੰ ਕੋਈ ਲੋਨ ਵੀ ਨਹੀਂ ਦਿੰਦਾ, ਲੋਨ ਦੀ ਲਿਮਟ ਵੀ ਖਤਮ ਹੋ ਚੁੱਕੀ ਹੈ ਜਾਂ ਬਾਕੀ ਦੀਆਂ ਚੀਜ਼ਾਂ ਨੇ। ਜਾਂ ਫਿਰ ਕਿਸਾਨਾਂ ਨੂੰ ਕਹੋਗੇ ਅਸੀਂ ਲੈ ਤਾਂ ਲਈ, ਇਹਨੂੰ ਗਹਿਣੇ ਧਰ ਦੋਗੇ ਪਹਿਲਾਂ ਹੀ, ਕਿਸਾਨ ਤੋਂ ਪਹਿਲਾਂ ਤੁਸੀਂ ਗਹਿਣੇ ਧਰ ਦੋਗੇ ਬੈਂਕ ਕੋਲ ਵੀ ਦੇਖੋ 50-65 ਹਜ਼ਾਰ ਏਕੜ ਹੈਗੀ ਹੈ, ਇਹਦੇ ਅਗੇਂਸਟ ਲੋਨ ਦੇ ਦਿਓ ਸਾਨੂੰ। ਫਿਰ ਕਿਸਾਨ ਲੋਨ ਕਿੱਥੋਂ ਲਊਗਾ ਉਹਦੇ ਤੇ, ਬਾਕੀ ਕੌਣ ਲੋਨ ਲਊਗਾ, ਉਹਦੀ ਡਿਵੈਲਪਮੈਂਟ ਕਿੱਥੋਂ ਹੋਏਗੀ, ਕੀ ਹੋਏਗਾ? ਤੇ ਇਸ ਸਾਰੇ ਮਾਮਲੇ ਦੇ ਵਿੱਚ ਵੀ ਦੱਸਣਗੇ ਕਿ ਪੈਸੇ ਕਿੱਥੋਂ ਆਏ ਨੇ, ਸਾਡੇ ਕੋਲ ਕਿਵੇਂ ਆਉਣਗੇ ਡਿਵੈਲਪਮੈਂਟ, ਜਾਂ ਕਿਸੇ ਕੰਪਨੀਆਂ ਨਾਲ ਅੱਟੀ ਸੱਟੀ ਪਹਿਲਾਂ ਹੀ ਕਰ ਰੱਖੀ ਹੈ ਕਿ ਪੈਸੇ ਤਾਂ ਤੁਸੀਂ ਦਿਓਗੇ। ਕੀ ਇਹ ਵੀ ਕਰਨਗੇ ਅਗਲੀ ਗੱਲ ਕਿ ਜਿਹੜਾ ਤੁਸੀਂ ਇਹ ਕਿਹਾ ਕਿ ਜਿਹੜਾ ਡਿਵੈਲਪਮੈਂਟ ਹੋਏਗੀ ਏਕੜ ਦੇ ਲਿਹਾਜ਼ ਨਾਲ, ਜੇ ਪੂਡਾ ਦੇ ਮਾਮਲੇ ਦਾਇਰੇ ਦੇ ਵਿੱਚ ਆ ਗਈ ਤਾਂ 1 ਕਰੋੜ ਰੁਪਈਆ ਏਕੜ ਦੇ ਹਿਸਾਬ ਨਾਲ, ਜੇ ਗਲਾਡਾ ਦੇ ਜਿੱਥੇ ਲੁਧਿਆਣੇ ਵਾਲੇ ਨੇ ਜਾਂ ਜਲੰਧਰ, ਪਟਿਆਲਾ, ਮੋਗਾ ਜਿਹੜੇ ਬਾਕੀ ਨੇ ਅਥਾਰਟੀ ਉੱਥੇ ਆ ਗਈ ਤਾਂ 2 ਕਰੋੜ ਰੁਪਈਆ ਡਿਵੈਲਪਮੈਂਟ ਚਾਰਜਸ ਚਾਹੀਦੇ ਨੇ ਤੁਹਾਡੇ। ਇਹ ਕਿਸਾਨ ਕਿੱਥੋਂ ਲਿਆਏਗਾ? ਉਹ ਵੀ ਤੁਸੀਂ ਦਿਓਗੇ ਪਹਿਲਾਂ, ਬਾਅਦ ਚ ਕਿਸਾਨ ਤੋਂ ਲੈ ਲਓਗੇ ਜਦੋਂ ਵੇਚ ਦੂਗਾ ਆਪਦਾ। ਜਾਂ ਮੰਨ ਲਓ ਇੰਨੇ ਪੈਸੇ ਲੈਂਦੇ ਨੇ ਕੋਈ ਕਿਸਾਨ ਲਾ ਦਿੰਦਾ, ਉਹਨੂੰ ਮਿਲੂਗਾ ਕੀ? ਉਹਨੂੰ ਇੱਕ ਪਲਾਟ ਮਿਲੂਗਾ। ਪਲਾਟ ਤੇ ਤਾਂ ਫੇਰ ਉਹਨੂੰ ਕੁਝ ਕਰਨਾ ਪੈਣਾ, ਹੋਰ ਪੈਸੇ ਵੀ ਤਾਂ ਚਾਹੀਦੇ ਨੇ। ਪਲਾਟ ਤਾਂ ਖੜ ਕੇ ਨਾ ਉੱਥੇ ਸ਼ੋਰੂਮ ਬਣਾ ਸਕਦਾ ਪਲਾਟ, ਨਾ ਕੁਝ ਹੋਰ। ਉਹ ਪਲਾਟ ਤੋਂ ਬਾਅਦ ਅਗਲਾ ਕਰਜ਼ਾ ਲੈ ਕੇ ਕੀ ਕਰੂਗਾ ਹੋਰ ਜ਼ਿਆਦਾ? ਮਤਲਬ ਕਰਜ਼ੇ ਦਾ ਲੈਵਲ ਜਿਹੜਾ ਕਿਸਾਨ ਤੇ ਜਾਏਗਾ ਉਹ ਕਿਸ ਲੈਵਲ ਦਾ ਜਾਏਗਾ? ਕੀ ਤੁਸੀਂ ਇਹ ਵੀ ਦੱਸੋਗੇ? ਅੱਜ ਮੇਰਾ ਖਿਆਲ ਹੈ ਰੀਅਲ ਚ ਇਸ ਕੈਬਨਿਟ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ। ਜਿਵੇਂ ਮੈਂ ਪਹਿਲਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਅਕਾਲੀ bjp, ਇਕੱਲੀ ਅਕਾਲੀ ਦਲ ਕਿਉਂ ਕਹੀਏ, ਅਕਾਲੀ bjp ਸਰਕਾਰ, ਜਿਹੜੇ ਦੋਨੋਂ ਹੁਣ ਇਹਦੇ ਖਿਲਾਫ ਨੇ, ਉਹਨਾਂ ਦਾ 2013 ਦੀ ਜਿਹੜੀ ਪਾਲਿਸੀ ਹੈ ਉਹ 16-17 ਪੇਜਾਂ ਦੀ ਹੈ, ਇਹਨਾਂ ਦੀ 8 ਪੇਜ ਦੀ ਹੈ। ਉਹਦੇ ਚੋਂ ਕੱਢ ਕੇ ਤੁਸੀਂ ਪਾਲਿਸੀ ਬਣਾ ਲਈ, ਉਹਦੇ ਨਾਲੋਂ ਕੀ ਫਰਕ ਹੈ ਤੁਹਾਡਾ, ਲੋਕ ਇਹ ਵੀ ਜਾਣਨਾ ਚਾਹਣਗੇ, ਤਾਂ ਕਿ ਇਹਦੇ 'ਚ ਅਕਾਲੀ bjp ਨੂੰ ਦਾ ਵੀ ਪਤਾ ਲੱਗੇ ਕਿ ਉਹ ਕੀ ਕਰਦੇ ਸੀ, ਇਹਦੇ 'ਚ ਇਹਨਾਂ ਦਾ ਵੀ ਪਤਾ ਲੱਗੇ ਤੁਸੀਂ ਫਰਕ ਕੀ ਪਾਇਆ। ਤੇ ਇਹ ਸਾਰਾ ਜਿਹੜਾ ਇੱਕ ਮਾਮਲਾ ਹੈ, ਜਿਹੜੇ ਚਾਰਜਿਸ ਲੈਣੇ ਸੀ ਉਹ ਵੱਧ ਲੈਂਦੇ ਸੀ ਜਾਂ ਤੁਸੀਂ ਵੱਧ ਲੈ ਰਹੇ ਹੋ, ਜਿੰਨੀ ਜ਼ਮੀਨ ਦਾ ਠੇਕਾ ਦੇਣਾ ਸੀ ਉਹ ਤਾਂ 25,000 ਦਿੰਦੇ ਸੀ ਉਦੋਂ, ਖੈਰ ਹੁਣ ਸਮਾਂ ਬਦਲ ਗਿਆ, ਹੁਣ ਤੁਸੀਂ 30 ਕਰਤਾ ਸੀ, ਫਿਰ 50 ਕਰਤਾ, ਫਿਰ ਲੱਖ ਕਰਤਾ, ਉਹ ਅਲੱਗ। ਮੋਹਾਲੀ ਏਰੀਏ ਦੇ ਬੰਦੇ ਜਿਹੜੇ ਵਿਰੋਧ ਕਰ ਰਹੇ ਨੇ ਪਿੰਡ, ਉਹ ਇਹੀ ਕਰ ਰਹੇ ਨੇ, ਅਜੇ ਅਸੀਂ 2013 ਦੀ ਪਾਲਿਸੀ ਵੀ ਮੋਹਾਲੀ ਲਾਗੂ ਹੋਈ ਸੀ, ਉੱਥੇ ਵੀ ਉਹਨਾਂ ਦੀ ਸੰਤੁਸ਼ਟੀ ਨਹੀਂ ਹੈ ਫਿਲਹਾਲ। ਉਹ ਕਹਿੰਦੇ ਨੇ ਕੁਝ ਨਹੀਂ ਹੋਇਆ, ਨਾ ਡਿਵੈਲਪ ਹੋਇਆ ਨਾ ਬਾਕੀ ਹੋਇਆ। ਉਹਦਾ ਵੀ ਤਾਂ ਇੱਕ ਮਿਸਾਲ ਦੇ ਦਿਓ ਤੁਸੀਂ ਕਿ ਜੇ ਉਹ ਮੋਹਾਲੀ ਵਰਗਾ ਏਰੀਆ ਤਾਂ ਡਿਵੈਲਪ ਹੋ ਸਕਦਾ ਸੀ, ਏਅਰਪੋਰਟ ਆ ਗਿਆ, ਬਾਕੀ ਆ ਗਏ, ਹੋਰ ਬਹੁਤ ਸਾਰੀਆਂ ਚੀਜ਼ਾਂ ਸੀ, ਬਾਕੀ ਜਗ੍ਹਾ ਤਾਂ ਜੇ ਇਹ ਚੀਜ਼ਾਂ ਵੀ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਤੇ ਜੇਕਰ ਸਰਕਾਰ ਸੁਹਿਰਦਤਾ ਨਾਲ ਚਾਹੁੰਦੀ ਹੈ ਤਾਂ ਇਹਦੀ ਐਕਸਪਲੇਨੇਸ਼ਨ ਪੁਆਇੰਟ ਵਾਈਜ਼ ਪੁਆਇੰਟ ਦੇਵੇ, ਕੱਲਾ ਲੈਕਚਰ ਕਰਕੇ ਨਾ ਕਿ ਆਹ ਸਾਡਾ ਪੁਆਇੰਟ ਨੇ, ਜਿਹੜੇ ਪੁਆਇੰਟ ਵਾਈਜ਼ ਸਵਾਲ ਉਠਾਏ ਜਾਂਦੇ ਨੇ ਉਹਨਾਂ ਦਾ ਪੁਆਇੰਟ ਵਾਈਜ਼ ਜਵਾਬ ਦੇ ਦਿਓ, ਲੋਕਾਂ ਨੂੰ ਪਤਾ ਲੱਗ ਜੂ ਵੀ ਹਾਂ ਤੁਹਾਡੇ ਪੱਲੇ ਹੈਗਾ ਕੁਛ, ਤੁਹਾਡੇ ਦਲੀਲ ਹੈਗੀ ਹੈ ਤੁਹਾਡੀ ਉਹ ਸਾਰੇ ਮਾਮਲੇ 'ਚ। ਜੇ ਘੱਚੜ ਚੌਦੇ ਕਰਨੀ ਹੈ, ਵਿਰੋਧੀ ਧਿਰ ਐਵੇਂ ਕਰ ਰਹੀ ਹੈ ਜੀ, ਵਿਰੋਧੀ ਧਿਰ ਆਹ ਕਰ ਰਹੀ ਹੈ, ਛੱਡੋ ਵਿਰੋਧੀ ਧਿਰ ਨੂੰ। ਮੈਂ ਤਾਂ ਕਹਿੰਦਾ ਵਿਰੋਧੀ ਧਿਰ ਨੂੰ ਸਗੋਂ ਤੁਸੀਂ ਕਟਹਿਰੇ 'ਚ ਲਿਆਓ ਕਿ ਤੁਸੀਂ ਵੀ 2013 'ਚ ਇਹੀ ਪਾਲਿਸੀ ਲਾਗੂ ਕੀਤੀ ਸੀ, ਅਸੀਂ ਤਾਂ ਤੁਹਾਡੇ ਕੱਟ ਪੇਸਟ ਕੀਤਾ, ਮਾੜਾ ਮੋਟਾ ਫਰਕ ਸੀਗਾ, ਉਹ ਅਸੀਂ ਹੋਰ ਵਧੀਆ ਬਣਾਈ ਹੈ, ਜਾਂ ਤਾਂ ਇਹ ਦੱਸੋ, ਜਾਂ ਇਹ ਦੱਸੋ ਕਿ ਉਹਨਾਂ ਨਾਲੋਂ ਤੁਸੀਂ ਥੋੜ੍ਹੀ ਜਿਹੀ ਸਖਤ ਬਣਾਤੀ ਹੈ। ਇਹੀ ਅਕਾਲੀ ਦਲ ਤੇ bjp ਨੂੰ ਕਰਨਾ ਚਾਹੀਦਾ। ਅਕਾਲੀ ਦਲ ਤੇ bjp ਵੀ ਆਪਣੀ 2013 ਦੀ ਲੈਂਡ ਪੂਲਿੰਗ ਪਾਲਿਸੀ ਨੂੰ ਡਿਫੈਂਡ ਕਰੇ ਲੋਕਾਂ ਚ ਆ ਕੇ ਕਿ ਤੁਹਾਡੀ ਵਧੀਆ ਸੀ, ਉਹ ਕਿਵੇਂ ਵਧੀਆ ਸੀ ਇਹਨਾਂ ਨਾਲੋਂ, ਫੇਰ ਹੀ ਜਾ ਕੇ ਕੋਈ ਗੱਲ ਬਣੂਗੀ। ਤੇ ਕਾਂਗਰਸੀਆਂ ਨੂੰ ਵੀ ਇਹ ਕਹਿਣਾ ਚਾਹੀਦਾ, ਤੁਸੀਂ ਮੇਨ ਐਡੇ ਵੱਡੀ ਪਾਰਟੀ ਸੀਗੀ, ਜਦੋਂ ਉਹ 13 ਵਾਲੀ ਲੈਂਡ ਪੂਲਿੰਗ ਪਾਲਿਸੀ ਆਈ ਸੀ ਉਦੋਂ ਤੁਸੀਂ ਕੀ ਕੀਤਾ ਸੀ, ਬੋਲੇ ਸੀ? ਇਹ ਤਾਂ ਹੁਣ ਵੱਡਾ ਇਹਨਾਂ ਨੇ ਸਾਮਾ ਕਰ ਲਿਆ ਬਹੁਤ ਵੱਡਾ, ਤੇ ਇਹਦੇ ਵਿੱਚ ਕਿਸਾਨ ਬੋਲਣ ਲੱਗ ਗਏ, ਰੌਲਾ ਜ਼ਿਆਦਾ ਪੈ ਗਿਆ ਤਾਂ ਸਾਰੇ ਬੋਲਣ ਲੱਗ ਗਏ, ਨਹੀਂ ਕੋਈ ਨਹੀਂ ਬੋਲਦਾ, ਨਾ ਅਸੈਂਬਲੀ 'ਚ ਬੋਲੇ ਨਾ ਬਾਕੀ ਕਿਤੇ ਬੋਲੇ। ਇਸ ਕਰਕੇ ਪੋਲੀਟੀਕਲ ਕਲਾਸ ਨੂੰ ਸਾਰੀ ਨੂੰ ਆਪੋ ਆਪਣੀ ਸਫਾਈ ਵੀ ਦੇਣੀ ਚਾਹੀਦੀ ਹੈ, ਨਾਲ ਸਰਕਾਰ ਦੀ ਇਹ ਪ੍ਰਾਈਮ ਜ਼ਿੰਮੇਵਾਰੀ ਹੈ ਕਿ ਜਿੰਨੇ ਕੁਐਸਚਨ ਉਠਾਏ ਜਾ ਰਹੇ ਨੇ, ਇਕੱਲੇ ਕਿਸਾਨਾਂ ਵੱਲੋਂ ਨਹੀਂ, ਕਿਸਾਨ ਨੂੰ ਆਪਣੇ ਆਪ ਨਹੀਂ ਸਾਰੀਆਂ ਚੀਜ਼ਾਂ ਦਾ ਗਿਆਨ ਹੋ ਸਕਦਾ। ਪਹਿਲੀ ਗੱਲ, ਤੁਸੀਂ ਕਿਸਾਨਾਂ ਕੋਲ ਪੰਜਾਬੀ ਦੇ ਵਿੱਚ ਇਹ ਪਾਲਿਸੀ ਘਰ ਘਰ ਪਹੁੰਚਾਤੀ, ਉਹਨਾਂ ਦੀਆਂ ਗ੍ਰਾਮ ਸਭਾਵਾਂ ਕੋਲ ਪਹੁੰਚਾਤੀ ਵੀ ਲੈ ਭਾਈ ਇਹ ਤੇ ਚਰਚਾ ਕਰ ਲਓ, ਚਰਚਾ ਕਰਕੇ ਜੇ ਤੁਸੀਂ ਕਹੋਗੇ ਅਸੀਂ ਨੋਟੀਫਿਕੇਸ਼ਨ ਕਰ ਦਾਂਗੇ, ਨਹੀਂ ਤਾਂ ਨਹੀਂ ਕਰਾਂਗੇ।
ਪਿੰਡਾਂ 'ਚ ਚਰਚਾ ਕਰਾਈ? ਜੇ ਨਹੀਂ ਕਰਾਈ, ਤੁਸੀਂ ਨੋਟੀਫਿਕੇਸ਼ਨ ਕਰਤਾ, ਹੁਣ ਉਹ ਰੌਲਾ ਪਾ ਰਹੇ ਨੇ, ਤਾਂ ਤੁਸੀਂ ਬੁਲਾ ਕੇ ਹੁਣ ਉਹਦਾ ਕੋਈ ਨਾ ਕੋਈ ਉੱਤੇ ਪਰਦਾ ਪਾਉਣਾ ਚਾਹੁੰਦੇ ਹੋ। ਇਹ ਬੇਹੱਦ ਇੱਕ ਚਲਾਕੀ ਭਰੀ ਗੱਲ ਹੁੰਦੀ ਹੈ, ਜਦੋਂ ਸਰਕਾਰਾਂ ਆਪਣੇ ਬੰਦਿਆਂ ਨਾਲ, ਨਾਗਰਿਕਾਂ ਨਾਲ ਚਲਾਕੀ ਕਰਨ ਲੱਗ ਜਾਣ, ਚੁਸਤੀ ਤੇ ਆ ਜਾਣ। ਚੁਸਤੀ ਚਲਾਕੀ ਹੁੰਦੀ ਹੈ ਤੇ ਨਾਲ ਤੁਹਾਡੇ ਕੋਲ ਵੱਡੇ ਵੱਡੇ ਦਿਮਾਗਾਂ ਵਾਲੇ ਬੰਦੇ ਰੱਖੇ ਹੁੰਦੇ ਨੇ ਮਹਿੰਗੇ ਭਾਅ ਦੇ, ਤੇ ਨਾਲ ਤੁਹਾਡੇ ਕੋਲ ਮੀਡੀਆ ਨੂੰ ਮੈਨੇਜ ਕਰਨ ਦੇ ਪੈਸੇ ਹੁੰਦੇ ਨੇ, ਨਾਲ ਤੁਹਾਡੇ ਕੋਲ ਪਾਵਰ ਹੁੰਦੀ ਹੈ ਪੁਲਿਸ ਦੀ ਤੇ ਉਹਦਾ ਡੰਡਾ ਵੀ ਹੁੰਦਾ। ਫਿਰ ਐ ਤਾਂ ਜਿਹੜਾ ਜ਼ਬਰਦਸਤੀ ਕਰਨਾ, ਫਿਰ ਤਾਂ ਉਹ ਅਲੱਗ ਗੱਲ ਹੁੰਦੀ ਹੈ। ਪਰ ਇਹ ਜ਼ਬਰਦਸਤੀ ਵੀ ਇਹਨਾਂ ਨੂੰ ਪਤਾ ਐਤਕੀ ਨਹੀਂ ਹੋਣੀ। ਜਦੋਂ ਲੋਕ ਪੂਰੇ ਤੌਰ ਤੇ ਉੱਠ ਕੇ ਖੜੇ ਹੋ ਜਾਂਦੇ ਨੇ ਤਾਂ ਬੜਾ ਔਖਾ ਕੰਮ ਹੋ ਜਾਂਦਾ। ਔਰ ਨਰਿੰਦਰ ਮੋਦੀ ਉਹਨਾਂ ਨੇ ਵੀ ਦੇਖਿਆ ਉੱਥੇ 3 ਸਾਲ ਜਿਹੜਾ ਅੰਦੋਲਨ ਜਿਹੜਾ ਦੇਖਿਆ 378 ਦਿਨਾਂ ਦਾ ਦਿੱਲੀ ਦੀਆਂ ਬਰੂਹਾਂ ਤੇ, ਉਹ ਵਾਪਸ ਹੀ ਹੋਇਆ ਸੀ ਜੀ। ਮੈਨੂੰ ਇਹ ਲੱਗੀ ਜਾਂਦਾ ਹੁਣ ਕਿ ਨਰਿੰਦਰ ਮੋਦੀ ਨੇ ਤਾਂ ਤਿੰਨ ਕਾਨੂੰਨ ਲਏ ਸੀ ਗੁਰੂ ਨਾਨਕ ਸਾਹਿਬ ਦੇ 551ਵੇਂ ਪ੍ਰਕਾਸ਼ ਉਤਸਵ ਤੇ, ਇਹ ਦਿਹਾੜੇ ਤੇ।
ਦਿਹਾੜੇ ਮੌਕੇ, ਹਾਂ, ਗੁਰਪੁਰਬ ਮੌਕੇ,
ਇਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਜਿੱਦਣ ਸ਼ੁਰੂ ਹੋਣਾ ਪ੍ਰਕਾਸ਼ ਜਿਹੜਾ ਸ਼ਹੀਦੀ ਦਿਹਾੜਾ, ਜਿਹੜਾ ਨਗਰ ਕੀਰਤਨ ਜਾਂ ਉਦੋਂ ਤੱਕ ਵਾਪਸ ਲੈਣਾ ਪੈ ਜਾਣਾ, ਉਦੋਂ ਤੱਕ ਮੂਵਮੈਂਟ ਕਾਫੀ ਬਣ ਜਾਣੀ ਹੈ ਨਵੰਬਰ ਤੱਕ ਜਾਂਦੇ ਜਾਂਦੇ।
ਸ਼ਹੀਦੀ ਦਿਹਾੜਾ।
ਇਹ ਕਰਨਾ ਇਹਨਾਂ ਨੂੰ ਵੀ ਕੁਛ ਇਹੋ ਜਿਹਾ ਹੀ ਪਊ।